ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਅੱਜ ਸਰਬਜੀਤ ਕੌਰ ਦੀ, ਜਿਹੜੀ ਕਿ ਇੱਕ ਖਬਰ ਦੋ ਚਾਰ ਦਿਨਾਂ ਤੋਂ ਚੱਲ ਰਹੀ ਆ। ਪਹਿਲਾਂ ਖਬਰ ਚੱਲ ਰਹੀ ਸੀਗੀ ਕਿ ਸਰਬਜੀਤ ਕੌਰ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਜਥੇ ਦੇ ਨਾਲ ਗਈ ਸੀ ਤੇ ਉੱਥੇ ਜਾ ਕੇ ਉਹ ਗੁੰਮ ਹੋ ਗਈ, ਲਾਪਤਾ ਹੋ ਗਈ। ਤੇ ਹੁਣ ਤੁਸੀਂ ਵੀ ਸਾਰਿਆਂ ਨੇ ਇੱਕ ਵੀਡੀਓ ਦੇਖੀ ਹੋਣੀ ਆ ਕਿ ਉਸ ਸਰਬਜੀਤ ਕੌਰ ਨੇ ਵਿਆਹ ਕਰਵਾ ਲਿਆ, ਉੱਥੇ ਨਿਕਾਹ ਪੜ੍ਹ ਲਿਆ ਆਪਣਾ, ਤੇ ਉਹ ਸਰਬਜੀਤ ਕੌਰ ਤੋਂ ਉਰਫ ਨੂਰ ਹੁਸੈਨ ਬਣ ਗਈ ਆ। ਸਰਬਜੀਤ ਕੌਰ ਦੇ ਦਿਲ 'ਚ ਕੋਈ ਵੀ ਨਾ ਤਾਂ ਨਨਕਾਣਾ ਸਾਹਿਬ ਲਈ ਕੋਈ ਸਰਧਾ ਸੀ, ਨਾ ਗੁਰੂ ਲਈ ਕੋਈ ਸਰਧਾ ਸੀ, ਨਾ ਜਥੇ ਲਈ ਕੋਈ ਸਰਧਾ ਸੀ। ਤੁਸੀਂ ਦੇਖੋ, ਇਹ ਲੋਕ ਸਾਡੇ ਧਰਮ ਨੂੰ ਮੰਨ ਲਓ ਵੀ ਕਿਸ ਤਰੀਕੇ ਨਾਲ ਭੰਡ ਰਹੇ ਨੇ, ਕਿਸ ਤਰੀਕੇ ਨਾਲ ਇਹ ਸਾਡੀ ਬਦਨਾਮੀ ਕਰਨਾ ਚਾਹੁੰਦੇ ਨੇ। ਤੂੰ ਜਾ ਜਿੱਥੇ ਮਰਜ਼ੀ ਜਾ, ਢੱਠੇ ਖੂਹ 'ਚ ਜਾ, ਸਾਨੇ ਕੀ ਲੈਣਾ। ਪਰ ਤੁਸੀਂ ਸਾਡੇ ਧਰਮ ਨੂੰ ਨਾ ਨਾ ਮੱਚ ਮੰਨ ਲਾ ਵੀ ਉਹਨੂੰ ਉਹਨੂੰ ਨਾ ਨਾ ਵਰਤੋ ਧਰਮ ਨੂੰ। ਤੁਸੀਂ ਸਾਡੇ ਧਰਮ ਨੂੰ ਵਰਤ ਕੇ ਤੁਸੀਂ ਉੱਥੇ ਜਾ ਕੇ ਮੰਨ ਲਓ ਕਿ ਸਾਡੇ ਜਥੇ ਦੀ, ਜੋ ਜਥਾ ਗਿਆ, ਉਹਦੀ ਕਿੰਨੀ ਬਦਨਾਮੀ ਆ ਜਾਂ ਲੋਕਾਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਉਹ ਤਾਂ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਗਈ ਸੀ। ਹਰ ਇੱਕ ਬੰਦਾ ਤਾਂ ਤਹਿ ਤੱਕ ਨਹੀਂ ਜਾਂਦਾ, ਉਸ ਤੋਂ ਬਾਅਦ ਦੀ ਗੱਲ ਆ। ਨਨਕਾਣਾ ਸਾਹਿਬ ਜਾਣ ਲਈ, ਪਾਕਿਸਤਾਨ ਜਾਣ ਲਈ ਜਿਹੜਾ ਆਪਣਾ ਪਾਸਪੋਰਟ ਆ, ਉਹ ਆਪਣੇ ਮੰਨ ਲਓ ਜ਼ਿਲ੍ਹੇ ਦੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਦੇਣਾ ਹੁੰਦਾ ਅਤੇ ਉਹ ਫਿਰ ਉਹਦੀ ਤਹਿਕੀਕਾਤ ਕਰਦੇ ਨੇ, ਫਿਰ ਉਹ ਤਬਦੀਲ ਕਰਦੇ ਨੇ ਕਿ ਹਾਂ, ਤਫਤੀਸ਼ ਕਰਕੇ ਦੱਸਦੇ ਨੇ ਕਿ ਅਸੀਂ ਇਹਨੂੰ ਜਾਣਦੇ ਹਾਂ, ਫਿਰ ਉਹ ਦਿੰਦੇ ਨੇ ਸ਼੍ਰੋਮਣੀ ਕਮੇਟੀ ਨੂੰ ਉੱਪਰ ਪਾਸਪੋਰਟ, ਜਿਹਤੇ ਮੰਨ ਲਓ ਕਿ ਵੀਜ਼ਾ ਲੱਗ ਕੇ ਆਉਂਦਾ। ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਨੀ ਹੁੰਦੀ ਹੈ, ਦੇਖਣਾ ਹੁੰਦਾ ਕਿ ਇਸ ਬੰਦੇ 'ਤੇ ਕੋਈ ਕੇਸ ਤਾਂ ਨਹੀਂ ਚੱਲਦਾ ਜਾਂ ਕੋਈ ਮੰਨ ਲਓ ਕਿ ਮੁਕੱਦਮਾ ਤਾਂ ਨਹੀਂ ਦਰਜ ਹੋਇਆ ਹੋਇਆ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਨਲਾਇਕੀ ਕਿੱਥੇ ਆ, ਕਿਹਦੀ ਕਮੀ ਆ ਇਹ, ਜਾਂ ਕੋਈ ਗੁਰਦੁਆਰੇ ਦਾ ਕੋਈ ਪ੍ਰਬੰਧਕ ਰਲਿਆ ਹੋਇਆ ਉਹਦੇ ਨਾਲ, ਜਾਂ ਪੁਲਿਸ ਵੀ ਰਲੀ ਹੋਈ ਸੀ। ਉਸ ਔਰਤ 'ਤੇ ਤਿੰਨ ਪਰਚੇ ਨੇ, ਤਿੰਨ ਪਰਚੇ। ਚਲੋ ਪਰਚੇ ਹੈਗੇ ਨੇ, ਉਹਨਾਂ ਦੀ ਤਹਿਕੀਕਾਤ ਤਾਂ ਨਹੀਂ ਹੋਈ, ਪਰਚੇ ਵੈਸੇ ਕਲੀਅਰ ਹੋਏ ਵੇ ਨੇ, ਉਹ ਪਤਾ ਨਹੀਂ ਕਿਵੇਂ ਸਮਝੌਤਾ ਹੋਇਆ ਵਾ। ਉਹ ਤੋਂ ਬਾਅਦ ਇਸ ਔਰਤ ਦੇ ਦੋ ਬੱਚੇ ਨੇ ਅਤੇ ਉਹਨਾਂ 'ਤੇ ਵੀ ਦੋ ਮੁੰਡੇ ਨੇ, ਉਹਨਾਂ 'ਤੇ ਵੀ ਪਰਚੇ ਹੋਏ ਹੋਏ ਨੇ। ਅਤੇ ਪਹਿਲਾਂ ਇਹਦਾ ਇੱਥੇ ਵੀ ਡਿਵੋਰਸ ਹੋਇਆ, ਉਹ ਤਾਂ ਚਲੋ ਉਹ ਮੌਲਵੀ ਪੁ- ਪੁੱਛਦਾ ਆਪਣੇ ਉਹਦੇ 'ਚ, ਉਹ ਮੌਲਵੀ ਕੀ ਪੁੱਛਦਾ ਅਤੇ ਇਹ ਕੀ ਜਵਾਬ ਦਿੰਦੀ ਆ। ਉਹ ਮੌਲਵੀ ਪੁੱਛਦਾ ਕਿ ਤੂੰ ਆਪਣੀ ਮਰਜ਼ੀ ਨਾਲ ਇੱਥੇ ਰਹਿ ਰਹੀ ਆ? ਉਹ ਕਹਿੰਦਾ ਹਾਂ।
ਉਹ ਮੌਲਵੀ ਪੁੱਛਦਾ ਕਿ ਤੇਰਾ ਡਿਵੋਰਸ ਹੋ ਚੁੱਕਿਆ? ਕਹਿੰਦੀ ਆ ਹਾਂ। ਫਿਰ ਉਹ ਹਿੰਦੀ 'ਚ ਪੁੱਛਦਾ ਕਿ ਤੇਰਾ ਤਲਾਕ ਹੋ ਚੁੱਕਿਆ? ਇਹ ਫੇਰ ਕਹਿੰਦੀ ਆ ਕਿ ਹਾਂ। ਧਰਮ ਆਪਣੀ ਮਰਜ਼ੀ ਨਾਲ ਬਦਲਣਾ ਹਰ ਇੱਕ ਦਾ ਹੱਕ ਆ, ਜਾਂ ਆਪਣੀ ਮਰਜ਼ੀ ਨਾਲ ਕਿਤੇ ਰਹਿਣਾ, ਪਰ ਸਾਡੇ ਸਿੱਖ ਧਰਮ ਨੂੰ ਕਿਉਂ ਵਰਤਿਆ ਗਿਆ ਇਸ ਦੇ ਵਿੱਚ? ਜਾਣਾ ਸੀ ਉਹ ਆਪਣੇ ਵੱਖਰੇ ਤਰੀਕੇ ਨਾਲ, ਕਿਸੇ ਹੋਰ ਤਰੀਕੇ ਨਾਲ ਜਾਂਦੀ, ਠੀਕ ਆ। ਅਤੇ ਉਹ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣੀ ਆ ਅਤੇ ਉਸਦੇ ਪਤੀ ਦਾ ਨਾਂ ਨਾਸਿਰ ਹੁਸੈਨ ਆ। ਅਤੇ ਉਹ ਨੌ ਸਾਲਾਂ ਤੋਂ ਇਹ ਵੀ ਕਹਿ ਰਹੀ ਆ ਕਿ ਮੈਂ ਨੌ ਸਾਲ ਤੋਂ ਇਸ ਦੇ ਨਾਲ ਮੇਰੀ ਗੱਲਬਾਤ ਹੁੰਦੀ ਆ। ਇਸ ਦਾ ਮਤਲਬ ਇਹ ਤਾਂ ਪੱਕਾ ਹੈ ਕਿ ਉਸ ਦੇ ਨਾਲ ਕੋਈ ਧੱਕਾ ਨਹੀਂ ਹੋਇਆ। ਜੋ ਮਰਜ਼ੀ ਉਹਨੇ ਕਰਨਾ ਸੀ ਉਹ ਕਰ ਲਿਆ, ਹੋ ਗਿਆ, ਪਰ ਕਮੀ ਕਿੱਥੇ ਰਹੀ ਆ? ਪੁਲਿਸ ਪ੍ਰਸ਼ਾਸਨ ਦੀ ਰਹੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹੀ ਆ। ਸ਼੍ਰੋਮਣੀ ਕਮੇਟੀ ਨੇ ਤਾਂ ਚਲੋ ਪਿੱਛੋਂ ਪਹਿਲਾਂ ਮੰਨ ਲਾ ਕਿ ਇੱਥੇ ਵਾਲੇ ਜਿਹੜੇ ਉਹਦੇ ਜ਼ਿਲ੍ਹੇ ਦੇ, ਕਪੂਰਥਲਾ ਦੀ ਰਹਿਣ ਵਾਲੀ ਆ ਉਹ, ਪਿੱਛੋਂ ਕਪੂਰਥਲੇ ਦੇ ਕਿਸੇ ਸ਼੍ਰੋਮਣੀ ਕਮੇਟੀ ਨੇ ਮੰਨ ਲਾ ਉਹਨਾਂ ਦੇ ਕਿਸੇ ਮੰਨ ਲਓ ਮੈਂਬਰ ਨੇ ਉਹਨਾਂ ਨੂੰ ਅੱਗੇ ਦਿੱਤਾ, ਤਾਂ ਉਹ ਮੰਨ ਲਾ ਕਿ ਸ਼੍ਰੋਮਣੀ ਕਮੇਟੀ ਨੇ ਤਾਂ ਅੱਗੇ ਭੇਜਣਾ ਹੀ ਸੀਗਾ। ਇਹ ਗੱਲ ਆ ਕਿ ਅੱਗੇ ਕਿੰਨੇ ਲੋਕਾਂ ਦੇ ਮਨਾਂ 'ਚ ਡਰ ਦਾ ਮਾਹੌਲ ਰਹੂਗਾ ਕਿ ਹਾਂ ਯਾਰ ਕੋਈ ਉੱਥੇ ਜਾ ਕੇ ਜੇ ਕੋਈ ਜਥਾ ਕਿਸੇ ਨੂੰ ਲੈ ਕੇ ਵੀ ਜਾਣਾ ਚਾਹੁੰਦਾ ਹੋਊ ਦਸ ਬੰਦਿਆਂ ਦਾ, ਉਹਨਾਂ ਨੂੰ ਕਿਸੇ 'ਤੇ ਮੰਨ ਲਾ ਕਿ ਅਗਲਾ ਕੀ ਮਹਿਸੂਸ ਕਰੂਗਾ, ਯਾਰ ਅਸੀਂ ਕਿਹਨੂੰ ਲੈ ਕੇ ਜਾਈਏ, ਕਿਹਨੂੰ ਛੱਡ ਕੇ ਜਾਈਏ, ਹੈ ਨਾ, ਕਿਵੇਂ, ਹੈ ਨਾ। ਡਰ ਦਾ ਮਾਹੌਲ ਤਾਂ ਪੈਦਾ ਹੁੰਦਾ ਹੀ ਆ ਬੰਦੇ ਦੇ ਮਨ 'ਚ। ਯਾਰ ਤੁਸੀਂ ਇੰਨੀਆਂ ਘਟੀਆ ਹਰਕਤਾਂ ਨਾ ਕਰਿਆ ਕਰੋ ਲੋਕੋ। ਉਹ ਤਾਂ ਚਲੋ ਵੀਡੀਓ ਦੇਖੂਗੀ, ਨਹੀਂ ਦੇਖੂਗੀ, ਪਤਾ ਨਹੀਂ ਕੌਣ ਦੇਖੂਗਾ ਇਹ ਵੀਡੀਓ ਨੂੰ, ਕੌਣ ਨਹੀਂ ਦੇਖੂਗਾ, ਪਰ ਜੋ ਵੀ ਦੇਖੂਗਾ ਉਹ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਕਿਸੇ ਦੇ ਮੰਨ ਲਓ ਕਿ ਇਹ ਦਿਮਾਗ 'ਚ ਗੱਲ ਵੜੇ ਕਿ ਕਿਸੇ ਨੂੰ, ਕਿਸੇ ਦੇ ਧਰਮ ਨੂੰ ਵਰਤਿਆ ਨਾ ਜਾਵੇ, ਚਾਹੇ ਉਹ ਸਿੱਖ ਧਰਮ ਆ, ਹਿੰਦੂ ਧਰਮ ਆ, ਕੋਈ ਵੀ ਸਨਾਤਨ ਧਰਮ ਆ। ਕਿਸੇ ਧਰਮ ਨੂੰ ਕਿਉਂ ਵਿੱਚ ਵਰਤਦੇ ਹੋ ਤੁਸੀਂ ਆਪਣੇ ਨਿੱਜੀ ਕੰਮਾਂ ਲਈ? ਤੂੰ ਵਿਆਹ ਕਰਾਉਣਾ ਸੀ, ਤੂੰ ਆਪਣੀ ਮਰਜ਼ੀ ਨਾਲ ਜਾਂਦੀ, ਤੈਨੂੰ ਉਹ ਲੈਣ ਆਉਂਦੇ, ਕੁਛ ਹੋਰ ਹੱਥ ਕੰਡੇ ਅਪਣਾਉਂਦੀ, ਪਰ ਸਾਡੇ ਧਰਮ ਨੂੰ ਹੀ ਕਿਉਂ ਵਰਤਣਾ ਸੀ? ਸਾਡੇ ਧਰਮ ਨੂੰ ਮੰਨ ਲਾ ਕਿ ਤੂੰ ਕਿਉਂ ਵਿੱਚ ਨਨਕਾਣਾ ਸਾਹਿਬ ਨੂੰ ਕਿਉਂ ਵਿੱਚ ਲੈ ਕੇ ਆਈ, ਕਿਉਂ ਜਥੇ ਨਾਲ ਗਈ? ਇਹੋ ਜਿਹੇ ਲੋਕਾਂ 'ਤੇ ਯਾਰ ਵੈਸੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜ਼ਰੂਰ, ਅਤੇ ਉਹ ਪੁਲਿਸ ਪ੍ਰਸ਼ਾਸਨ 'ਤੇ ਵੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਕਿ ਇਹ ਢਿੱਲ ਛੱਡੀ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।